Doordarshan ਦੇ ਵਿਹੜੇ ਵਿੱਚ ਅੱਜ ਸਜੇ ਇਸ Kavi Darbar ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਅੱਜ ਦਾ ਹੋਸਟ ਰੋਜੀ ਸਿੰਘ। ਅੱਜ ਦੇ ਇਸ Kavi Darbar ਦੇ ਵਿੱਚ ਪੰਜਾਬ ਭਰ ਤੋਂ ਵੱਖ-ਵੱਖ ਥਾਵਾਂ ਤੋਂ ਬਹੁਤ ਹੀ ਮਹਿਨਾਜ਼ ਸ਼ਖਸੀਅਤਾਂ ਜਿਹੜੀਆਂ ਉਹ ਇੱਥੇ Kavi Darbar ਵਿੱਚ ਸ਼ਾਮਲ ਹੋਣ ਲਈ ਆਈਆਂ ਨੇ। ਮੇਰੇ ਇੱਧਰ ਖੱਬੇ ਪਾਸੇ ਤੋਂ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਬੈਠੇ ਨੇ ਉਹ ਸਾਡੇ ਬਹੁਤ ਹੀ ਸਤਿਕਾਰਯੋਗ, ਨਾ ਸਿਰਫ ਪੰਜਾਬੀ ਅਦਬ ਦੇ ਉਹ ਵੱਡੇ ਕਵੀ ਨੇ, ਸ਼ਾਇਰ ਨੇ, ਸਗੋਂ ਉਰਦੂ ਅਦਬ ਵਿੱਚ ਵੀ ਉਹਨਾਂ ਦਾ ਨਾਮ ਜਿਹੜਾ ਉਹ ਬਹੁਤ ਹੀ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਮੇਰੀ ਮੁਰਾਦ ਰੇਣੂ ਨਈਅਰ ਜੀ ਦੇ ਨਾਲ ਨਾਂ ਤੋਂ ਆ। ਉਹਨਾਂ ਦੀ ਥੋੜ੍ਹੇ ਚਿਰ ਪਹਿਲਾਂ ਇੱਕ ਉਰਦੂ ਅਦਬ ਦੀ ਜਿਹੜੀ ਉਹ ਗਜ਼ਲਾਂ ਦੀ ਕਿਤਾਬ ਅਭੀ ਤੋਂ ਹਿਜ਼ਰ ਮਰਹਮ ਹੈ ਨਏ ਛਪ ਚੁੱਕੀ ਹੈ। ਉਹਨਾਂ ਦੇ ਨਾਲ ਹੀ ਸਾਡੇ ਸੈਂਟਰ ਵਿੱਚ ਬੈਠੇ ਨੇ ਬਹੁਤ ਹੀ ਸਤਿਕਾਰਯੋਗ ਰਣਜੀਤ ਅਜ਼ਾਦ ਕਾਂਜਲਾ ਜੀ, ਧੂਰੀ ਤੋਂ ਤਸ਼ਰੀਫ ਲਾਏ ਨੇ ਤੇ ਉਹਨਾਂ ਦੀਆਂ ਹੁਣ ਤੱਕ ਤਿੰਨ ਕਿਤਾਬਾਂ ਜਿਹੜੀਆਂ ਅੱਲੇ ਜ਼ਖਮ, ਅਰਸ਼ ਦੇ ਤਾਰੇ ਤੇ ਕੁਤਕਧਾਰੀਆਂ ਜਿਹੜੀ ਉਹ ਸਾਹਿਤ ਜਗਤ ਵਿੱਚ ਪ੍ਰਕਾਸ਼ਿਤ ਹੋ ਚੁੱਕੀਆਂ ਨੇ। ਤੇ ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਸਰ ਤੋਂ ਤਸ਼ਰੀਫ ਲਿਆਏ ਨੇ ਹਰਮੀਤ ਆਰਟਿਸਟ ਜੀ, ਜਿਹੜੇ ਨਾ ਸਿਰਫ ਕਲਾ ਔਰ ਕਵਿਤਾ ਦੋਨਾਂ ਦੇ ਸੁਮੇਲ ਨੇ, ਉਹ ਬਹੁਤ ਹੀ ਵਧੀਆ ਛੋਟੀ ਕਵਿਤਾ ਦੇ ਮਾਹਿਰ ਜਿਹੜੇ ਉਹ ਕਵੀ ਨੇ। ਤੇ ਮੈਂ ਹਾਂ ਅੱਜ ਦਾ ਤੁਹਾਡਾ ਹੋਸਟ ਰੋਜੀ ਸਿੰਘ ਤੇ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ Kavi Darbar ਦੀ ਮੈਡਮ ਰੇਣੂ ਨਈਅਰ ਜੀ ਤੋਂ, ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਅੱਜ ਉਹ ਆਪਣਾ ਕਲਾਮ ਜਿਹੜਾ ਉਹ ਪੇਸ਼ ਕਰਨ।
ਬਹੁਤ ਸ਼ੁਕਰੀਆ ਰੋਜ਼ੀ ਸਿੰਘ ਜੀ। ਗਜ਼ਲ ਸੁਣਾ ਸੁਣਾਣਾ ਸ਼ੁਰੂ ਕਰਦੀ ਹਾਂ। ਮਤਲਾ ਹੈ ਕਿ ਬੇਸ਼ੱਕ ਨਾ ਕੁਝ ਕਿਹਾ ਸੀ
ਜੀ ਇਰਸ਼ਾਦ। ਹੂੰ ਹੂੰ
ਜੀ।
ਚੱਲਣ ਤੋਂ ਐਨ ਪਹਿਲਾਂ, ਬੇਸ਼ੱਕ ਨਾ ਕੁਝ ਕਿਹਾ ਸੀ ਚੱਲਣ ਤੋਂ ਐਨ ਪਹਿਲਾਂ, ਪਰ ਅੱਖ ਭਰ ਹੀ ਆਈ ਵਿਛੜਨ ਤੋਂ ਐਨ ਪਹਿਲਾਂ।
ਹਾਂ ਹੂੰ ਜੀ ਹਾਂ ਵਾਹ, ਕੀ ਬਾਤ, ਬਹੁਤ ਖੂਬ।
ਵਾਹ, ਬਹੁਤ ਖੂਬ,
ਸ਼ੁਕਰੀਆ।
ਹੂੰ
ਔਰ ਸ਼ੇਰ ਹੈ ਕਿ ਉਹ ਸੋਚਦਾ ਕੀ ਹੋਣਾ, ਇਹ ਸੋਚਣਾ ਕੀ ਮਗਰੋਂ।
ਹੂੰ ਹੂੰ
ਉਹ ਸੋਚਦਾ ਕੀ ਹੋਣਾ, ਇਹ ਸੋਚਣਾ ਕੀ ਮਗਰੋਂ, ਇੱਕ ਵਾਰ ਸੋਚਿਆ ਨਾ ਬੋਲਣ ਤੋਂ ਐਨ ਪਹਿਲਾਂ।
ਹੂੰ ਵਾਹ, ਕੀ ਬਾਤ ਹੈ, ਬਹੁਤ ਖੂਬ, ਬਹੁਤ ਖੂਬ, ਬਹੁਤ
ਬਹੁਤ ਖੂਬ, ਬਹੁਤ ਅੱਛਾ
ਸ਼ੁਕਰੀਆ।
ਅੱਛਾ।
ਮਿੱਟੀ ਏ ਰਹਿ ਤੂੰ ਮਿੱਟੀ, ਸਾਂਚੇ 'ਚ ਢਲ ਨਾ ਜਾਵੀਂ।
ਹੂੰ ਅੱਛਾ,
ਜੀ।
ਬਹੁਤ ਅੱਛਾ। ਹੂੰ ਹੂੰ ਹੂੰ
ਮਿੱਟੀ ਏ ਰਹਿ ਤੂੰ ਮਿੱਟੀ, ਸਾਂਚੇ 'ਚ ਢਲ ਨਾ ਜਾਵੀਂ।
ਹੂੰ
ਇੱਕ ਬੁੱਤ ਨੇ ਆਖਿਆ ਸੀ ਟੁੱਟਣ ਤੋਂ ਐਨ ਪਹਿਲਾਂ।
ਐਨ ਪਹਿਲਾਂ, ਵਾਹ ਵਾਹ ਵਾਹ, ਬਹੁਤ ਖੂਬ,
ਪਹਿਲਾਂ ਬਹੁਤ ਖੂਬ, ਬਹੁਤ
ਸ਼ੁਕਰੀਆ, ਧੰਨਵਾਦ।
ਬਹੁਤ ਅੱਛੇ।
ਔਰ ਸ਼ੇਰ ਦੇਖੋ ਕਿ ਮਾਤਮ ਕਰਾਂ ਕਿਵੇਂ ਨਾ
ਹੂੰ
ਹੂੰ
ਸੀ ਬੇਸ਼ ਕੀਮਤੀ ਉਹ,
ਜੀ।
ਮਾਤਮ।
ਮਾਤਮ ਕਰਾਂ ਕਿਵੇਂ ਨਾ ਸੀ ਬੇਸ਼ ਕੀਮਤੀ ਉਹ, ਜੋ ਖ਼ਵਾਬ ਟੁੱਟਿਆ ਹੈ ਜਾਗਣ ਤੋਂ ਐਨ ਪਹਿਲਾਂ।
ਹੂੰ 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 ਵਾਹ ਵਾਹ ਵਾਹ
ਪਹਿਲਾਂ ਬਹੁਤ ਖੂਬ
ਔਰ ਸ਼ੇਰ ਦੇਖੋ
ਵਾਹ, ਬਹੁਤ ਖੂਬ।
ਜੀ।
ਕਿ ਕਾਂ ਵੀ ਬਨੇਰਿਆਂ ਤੋਂ ਚੁੱਪਚਾਪ ਆ ਕੇ ਮੁੜ ਗਏ।
ਹਾਂ, ਕਾਂ ਵੀ ਬਨੇਰਿਆਂ
ਕਾਂ ਵੀ ਬਨੇਰਿਆਂ ਤੋਂ ਚੁੱਪਚਾਪ ਆ ਕੇ ਮੁੜ ਗਏ, ਇਹ ਨਾ ਉਮੀਦੀਆਂ ਨੇ ਪਹੁੰਚਣ ਤੋਂ ਐਨ ਪਹਿਲਾਂ। ਤੇ ਯਾਰਾਂ ਦੇ ਹੌਸਲੇ ਨੂੰ ਲੱਖਾਂ ਸਲਾਮ ਭੇਜੋ।
ਵਾਹ।
ਆਖਰੀ ਸ਼ੇਰ ਇਸ ਗਜ਼ਲ ਦਾ।
ਯਾਰਾਂ ਦੇ
ਕਿ ਯਾਰਾਂ ਦੇ ਹੌਸਲੇ ਨੂੰ ਲੱਖਾਂ ਸਲਾਮ ਭੇਜੋ, ਸਾਲਮ ਜੋ ਹੋ ਗਿਆ ਹੈ ਟੁੱਟਣ ਤੋਂ ਐਨ ਪਹਿਲਾਂ।
ਵਾਹ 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 ਵਾਹ।
ਯਾਰਾਂ ਦੇ ਹੌਸਲੇ ਨੂੰ ਲੱਖਾਂ ਸਲਾਮ ਭੇਜੋ, ਸਾਲਮ ਜੋ ਹੋ ਗਿਆ ਹੈ ਟੁੱਟਣ ਤੋਂ ਐਨ ਪਹਿਲਾਂ। ਬੇਸ਼ੱਕ ਨਾ ਕੁਝ ਕਿਹਾ ਸੀ ਚੱਲਣ ਤੋਂ ਐਨ ਪਹਿਲਾਂ, ਪਰ ਅੱਖ ਭਰ ਹੀ ਆਈ ਵਿਛੜਨ ਤੋਂ ਐਨ ਪਹਿਲਾਂ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਬਹੁਤ ਸ਼ਾਨਦਾਰ ਗਜ਼ਲ ਤੁਹਾਡੀ ਇਸ ਵਾਰੀ ਪੇਸ਼ ਕੀਤੀ ਹੈ ਜੀ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਅਗਲੇ ਸ਼ਾਇਰ ਧੂਰੀ ਤੋਂ ਤਸ਼ਰੀਫ ਲਿਆਏ ਨੇ ਰਣਜੀਤ ਆਜ਼ਾਦ ਕਾਂਜਲਾ ਜੀ, ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣਾ ਕਲਾਮ ਪੇਸ਼ ਕਰਨ।
ਬਹੁਤ ਬਹੁਤ ਧੰਨਵਾਦ ਸਰ ਰੋਜੀ ਸਿੰਘ ਜੀ। ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਮੇਰੀ ਰਚਨਾ ਤੁਹਾਡੇ ਸਾਹਮਣੇ ਰੂਬਰੂ ਹੈ। ਮਾਂ ਬੋਲੀ ਪੰਜਾਬੀ। ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਲੱਗਦੀ ਵੱਧ ਪਿਆਰੀ ਹੈ, ਇਹਦੇ ਜਿਹੀ ਨਾ ਹੋਰ ਕੋਈ ਰਾਜ ਦੁਲਾਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਵੱਧ ਪਿਆਰੀ ਹੈ।
ਵਾਹ ਵਾਹ।
ਤੋਤਲੀ ਬੋਲੀ 'ਚ ਬੱਚੇ ਬੋਲਦੇ ਪਿਆਰੇ ਲੱਗਦੇ ਨੇ।
ਅੱਛਾ ਜੀ।
ਤੋਤਲੀ ਬੋਲੀ ਵਿੱਚ ਬੱਚੇ ਬੋਲਦੇ ਪਿਆਰੇ ਲੱਗਦੇ ਨੇ। ਰਾਜੇ ਰਾਣੀ ਦੀਆਂ ਸੁਣ ਬਾਤਾਂ ਦੇ ਹੰਗਾਰੇ ਭਰਦੇ ਨੇ। ਰਾਜੇ ਰਾਣੀ ਦੀਆਂ ਸੁਣ ਬਾਤਾਂ ਦੇ ਹੰਗਾਰੇ ਭਰਦੇ ਨੇ। ਧਾਰਮਿਕ ਗ੍ਰੰਥਾਂ ਕਿੱਸੇ ਲਿਖਤਾਂ 'ਚ ਇਹ ਗਈ ਸਤਿਕਾਰੀ ਹੈ।
ਵਾਹ।
ਧਾਰਮਿਕ ਗ੍ਰੰਥਾਂ ਕਿੱਸੇ ਲਿਖਤਾਂ 'ਚ ਇਹ ਗਈ ਸਤਿਕਾਰੀ ਹੈ। ਮਾਂ ਬੋਲੀ ਸਾਨੂੰ ਜਾਨੋਂ ਵੱਧ ਪਿਆਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਵੱਧ ਪਿਆਰੀ ਹੈ। ਅੱਗੇ ਹੈ ਸਰ, ਬਾਬੇ ਨਾਨਕ ਨੇ ਮਾਂ ਬੋਲੀ ਵਿੱਚ ਸੰਵਾਦ ਰਚਾਇਆ ਹੈ। ਬਾਬੇ ਨਾਨਕ ਨੇ ਮਾਂ ਬੋਲੀ ਵਿੱਚ ਸੰਵਾਦ ਰਚਾਇਆ ਹੈ। ਜੀਵਨ ਜਾਚ ਦਾ ਜੱਗ ਨੂੰ ਅਸਲੀ ਰਾਹ ਵਿਖਾਇਆ ਹੈ। ਜੀਵਨ ਜਾਚ ਦਾ ਜੱਗ ਨੂੰ ਅਸਲੀ ਰਾਹ ਵਿਖਾਇਆ ਹੈ।
ਵਾਹ।
ਮਾਖਿਓਂ ਮਿੱਠੇ ਬੋਲਾਂ ਵਿੱਚ ਗੁਰੂਆਂ ਨੇ ਬਾਣੀ ਉਚਾਰੀ ਹੈ।
ਕਿਆ ਬਾਤ।
ਮਾਖਿਓਂ ਮਿੱਠੇ ਬੋਲਾਂ ਵਿੱਚ ਗੁਰੂਆਂ ਨੇ ਬਾਣੀ ਉਚਾਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਲੱਗਦੀ ਜਾਨੋਂ ਵੱਧ ਪਿਆਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਲੱਗਦੀ ਜਾਨੋਂ ਵੱਧ ਪਿਆਰੀ ਹੈ।
ਵਾਹ ਜੀ।
ਠੇਠ ਪੰਜਾਬੀ ਭਾਸ਼ਾ ਦੀ ਹਰ ਗੱਲ ਨਿਆਰੀ ਹੈ।
ਵਾਹ।
ਅੱਛਾ ਜੀ।
ਠੇਠ ਪੰਜਾਬੀ ਭਾਸ਼ਾ ਦੀ ਹਰ ਗੱਲ ਨਿਆਰੀ ਹੈ। ਹੀਰ ਰਾਂਝੇ ਸੱਸੀ ਪੁੰਨੂਆਂ ਦੇ ਕਿੱਸਿਆਂ 'ਚ ਸ਼ਿੰਗਾਰੀ ਹੈ। ਜਨਮ ਤੋਂ ਮਰਨ ਤੱਕ ਪ੍ਰਾਣੀ ਕਰਦਾ ਵਰਤੋਂ ਭਾਰੀ ਹੈ। ਜਨਮ ਤੋਂ ਮਰਨ ਤੱਕ ਪ੍ਰਾਣੀ ਕਰਦਾ ਵਰਤੋਂ ਭਾਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਵੱਧ ਪਿਆਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਵੱਧ ਪਿਆਰੀ ਹੈ।
ਬਹੁਤ ਬਹੁਤ।
ਹੋਰ ਭਾਸ਼ਾਵਾਂ ਦੀ ਹੋਰ ਭਾਸ਼ਾਵਾਂ ਵੀ ਬਰਾਬਰ ਸਿੱਖਦੇ ਜਾਈਏ ਜੀ।
ਵਾਹ।
ਹੋਰ ਭਾਸ਼ਾਵਾਂ ਵੀ ਬਰਾਬਰ ਸਿੱਖਦੇ ਜਾਈਏ ਜੀ। ਮਾਂ ਬੋਲੀ ਨੂੰ ਪਹਿਲ ਦੇ ਕਦੇ ਨਾ ਮਨੋਂ ਭੁਲਾਈਏ ਜੀ। ਲਿਖ ਲਿਖ ਪਰਾਗੇ ਮਾਂ ਬੋਲੀ ਦੇ, ਲਿਖ ਲਿਖ ਪਰਾਗੇ ਮਾਂ ਬੋਲੀ ਦੇ ਵਿਹੜੇ ਵਿੱਚ ਉਤਾਰੀ ਹੈ।
ਹੂੰ
ਮਾਂ ਬੋਲੀ ਸਾਨੂੰ ਸਭ ਤੋਂ ਲੱਗਦੀ ਬਹੁਤ ਪਿਆਰੀ ਹੈ। ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਲੱਗਦੀ ਬਹੁਤ ਪਿਆਰੀ ਹੈ।
ਵਾਹ ਜੀ ਵਾਹ, ਪਿਆਰੇ, ਕਿਆ ਬਾਤ ਹੈ ਜੀ।
ਇਹਨਾਂ ਅੱਖਰਾਂ ਸਹਾਰੇ ਹੀ ਆਜ਼ਾਦ ਬਾਜੀ ਮਾਰ ਗਿਆ, ਇਹਨਾਂ ਅੱਖਰਾਂ ਸਹਾਰੇ ਹੀ ਆਜ਼ਾਦ
ਹੂੰ
ਆਜ਼ਾਦ,
ਬਾਜੀ ਮਾਰ ਗਿਆ। ਲਿਖ ਲਿਖ ਮਰਸੀਏ ਮਾਂ ਬੋਲੀ ਦਾ ਕਰਜ਼ ਉਤਾਰ ਰਿਹਾ, ਲਿਖ ਲਿਖ ਮਰਸੀਏ ਮਾਂ ਬੋਲੀ ਦਾ ਕਰਜ਼ ਉਤਾਰ ਰਿਹਾ।
ਕਿਆ ਬਾਤ,
ਮਾਂ ਬੋਲੀ 'ਚ ਕਰ ਪੜ੍ਹਾਈ ਆਪਣੀ ਜ਼ਿੰਦਗੀ ਸਵਾਰੀ ਹੈ, ਮਾਂ ਬੋਲੀ 'ਚ ਕਰ ਪੜ੍ਹਾਈ ਆਪਣੀ ਜ਼ਿੰਦਗੀ ਸ਼ਿੰਗਾਰੀ ਹੈ।
ਹੂੰ
ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਲੱਗਦੀ ਵੱਧ ਪਿਆਰੀ ਹੈ, ਮਾਂ ਬੋਲੀ ਪੰਜਾਬੀ ਸਾਨੂੰ ਜਾਨੋਂ ਲੱਗਦੀ ਵੱਧ ਪਿਆਰੀ ਹੈ, ਲੱਗਦੀ ਵੱਧ ਪਿਆਰੀ ਹੈ।
ਕਿਆ ਬਾਤ ਹੈ, ਬਹੁਤ ਖੂਬ ਜੀ, ਬਹੁਤ ਖੂਬ ਜੀ, ਬਹੁਤ ਬਹੁਤ ਅੱਛੀ, ਬਹੁਤ ਅੱਛੀ।
ਬਹੁਤ ਖੂਬ, ਵਾਹ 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 ਵਾਹ।
ਇਹ ਸਨ ਜੀ ਰਣਜੀਤ ਅਜ਼ਾਦ ਕਾਂਜਲਾ ਜੀ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਪ੍ਰਤੀ ਆਪਣੀ ਜਿਹੜੀ ਸ਼ਰਧਾ ਉਹ ਭੇਟ ਕੀਤੀ ਹੈ। ਉਹਨਾਂ ਨੂੰ ਇੱਕ ਬਹੁਤ ਸ਼ੁਕਰੀਆ ਸਰ ਇੱਕ ਵਾਰੀ ਫਿਰ ਤੁਹਾਡਾ। ਹੁਣ ਮੈਂ ਜਿਸ ਸ਼ਾਇਰ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ, ਉਹ ਛੋਟੀ ਕਵਿਤਾ ਦੇ ਬਹੁਤ ਵੱਡੇ ਸ਼ਾਇਰ ਨੇ, ਅੰਮ੍ਰਿਤਸਰ ਤੋਂ ਤਸ਼ਰੀਫ ਲਿਆਏ ਨੇ ਤੇ ਉਹਨਾਂ ਦੀ ਕਵਿਤਾ ਨੂੰ ਸਮਝਣ ਲਈ ਥੋੜ੍ਹਾ ਧਿਆਨ ਦੇਣਾ ਪੈਂਦਾ ਹੈ। ਤੇ ਮੇਰੀ ਮੁਰਾਦ ਹਰਮੀਤ ਆਰਟਿਸਟ ਜੀ ਤੋਂ ਆ, ਤੇ ਹਰਮੀਤ ਆਰਟਿਸਟ ਜੀ ਆਪਣਾ ਕਵਿਤਾਵਾਂ, ਛੋਟੀਆਂ ਕਵਿਤਾਵਾਂ ਉਹ ਪੇਸ਼ ਕਰਨਗੇ। ਹਰਮੀਤ ਆਰਟਿਸਟ।
ਸ਼ੁਕਰੀਆ ਰੋਜੀ ਸਿੰਘ ਜੀ।
ਸ਼ੁਕਰੀਆ।
ਕਈ ਵਾਰੀ ਮੈਨੂੰ ਪੁੱਛਿਆ ਜਾਂਦਾ ਕਿ ਤੁਹਾਡੀਆਂ ਕਵਿਤਾਵਾਂ ਦੇ ਸਿਰਲੇਖ ਨਹੀਂ ਹੁੰਦੇ,
ਹੂੰ
ਤੇ ਮੈਂ ਇਸ ਦਾ ਜਵਾਬ ਇਸ ਤਰ੍ਹਾਂ ਦਿੱਤਾ ਕਿ
ਹੂੰ
ਇਹ ਕਵਿਤਾ ਨਹੀਂ ਹੈ ਵੈਸੇ, ਤੇ ਮੈਂ ਕਿਹਾ ਕਿ ਛੋਟੀਆਂ ਛੋਟੀਆਂ ਮਲੂਕ ਜਿਹੀਆਂ ਕਵਿਤਾਵਾਂ
ਹੂੰ ਇਰਸ਼ਾਦ ਇਰਸ਼ਾਦ।
ਸਿਰਲੇਖਾਂ ਦਾ ਭਾਰ ਕਿੱਥੇ ਝੱਲਦੀਆਂ।
ਹਾਂ ਹਾਂ ਹਾਂ,
ਜੀ
ਆਹਾ, ਵਾਹ ਵਾਹ
ਕਿਆ
ਬਹੁਤ ਖੂਬ।
ਵਾਹ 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 ਜੀ ਵਾਹ।
ਬਾਤ ਹੈ, ਕਿਆ ਬਾਤ ਹੈ।
ਸੋ ਕਿਸੇ ਦਾ ਵਿਆਹ ਖਾਂਦਿਆਂ
ਹੂੰ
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 ਚਿੱਟੇ ਝੱਗੇ ਤੋਂ ਪੂੰਝ ਰਿਹਾ ਮੈਂ
ਹੂੰ
ਜੀ।
ਤਰੀ ਦਾ ਛਿੱਟਾ।
ਆਹਾ
ਆਹਾ
ਕਿਸੇ ਦਾ ਵਿਆਹ ਖਾਂਦੇ
ਹੂੰ
ਕਿਸੇ ਦਾ ਵਿਆਹ ਖਾਂਦਿਆਂ
ਹੂੰ
ਚਿੱਟੇ ਝੱਗੇ ਤੋਂ ਪੂੰਝ ਰਿਹਾ ਮੈਂ ਤਰੀ ਦਾ ਛਿੱਟਾ।
ਹੂੰ ਹੂੰ
ਹੂੰ
ਪਰਿਓਂ ਕੋਈ ਬੋਲਿਆ
ਹੂੰ
ਰਹਿਣ ਦੇ ਹੁਣ
ਆਹ
ਹੂੰ
ਇੱਦਾਂ ਹੀ ਇਹਨੂੰ,
ਹੂੰ
ਰਹਿਣ ਦੇ ਹੁਣ ਏਦਾਂ ਹੀ ਇਹਨੂੰ।
ਰਹਿਣ ਦੇ ਹੁਣ ਇੱਦਾਂ ਹੀ ਇਹਨੂੰ,
ਹੂੰ ਹੂੰ
ਹੂੰ
ਰੋਟੀ ਖਾ ਤੂੰ ਰਮਾਨ ਨਾਲ,
ਹੂੰ
ਹੂੰ
ਜੀ।
ਚਿੱਟੇ ਨੂੰ ਬਖਸ਼ ਹੁੰਦੀ ਆ
ਹੂੰ
ਹੂੰ
ਦਾਗੀ ਹੁੰਦੀ।
ਲੱਗੀ ਹੁਣ
ਹਾਏ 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 ਹਾਏ,
ਆਹ ਵਾਹ ਵਾਹ,
ਬਹੁਤ ਖੂਬ।
ਕਿਆ ਬਾਤ ਹੈ।
ਕਿਆ ਬਾਤ ਹੈ, ਵਾਹ ਵਾਹ, ਬਹੁਤ ਵਧੀਆ।
ਹੂੰ ਹੂੰ
ਹਾਂਜੀ, ਇਰਸ਼ਾਦ।
ਇੱਕ ਹੋਰ ਆ, ਸਿਰਫ ਮੈਨੂੰ ਪਤਾ
ਹੂੰ
ਹੂੰ
ਕਿੰਨਾ ਕੁਝ ਖੌਲ ਰਿਹਾ
ਹੂੰ
ਹੂੰ ਹੂੰ
ਮੇਰੇ ਅੰਦਰ,
ਹੂੰ
ਹਾਂ, ਸਿਰਫ ਮੈਨੂੰ ਪਤਾ ਹੈ।
ਸਿਰਫ ਮੈਨੂੰ ਪਤਾ
ਹੂੰ
ਕਿੰਨਾ ਕੁਝ,
ਕਿੰਨਾ ਕੁਝ ਖੌਲ ਰਿਹਾ ਮੇਰੇ ਅੰਦਰ,
ਹੂੰ ਹੂੰ
ਜੋ ਦਿਸ ਰਿਹਾ
ਹੂੰ
ਉਹ ਤਾਂ ਮੇਰਾ ਕਲਿੱਪ ਵਾਲਾ ਪਾਸਾ।
ਹੂੰ ਆਹਾ
ਵਾਹ,
ਹਾਏ,
ਆਹਾ, ਵਾਹ ਵਾਹ,
ਬਹੁਤ ਖੂਬ।
ਕਲਿੱਪ ਵਾਲਾ
ਕਿਆ ਬਾਤ ਹੈ।
ਜੋ ਦਿਸ ਰਿਹਾ ਹੈ।
ਪਾਸਾ, ਕਿਆ ਬਾਤ ਹੈ।
ਹੂੰ ਇਰਸ਼ਾਦ।
ਇੱਕ ਹੋਰ ਆ, ਆਖੇ ਲੱਗ
ਹੂੰ
ਹੂੰ।
ਤੇ ਪਾਸੇ ਲੱਗ।
ਹਾਏ ਹਾਏ।
ਅੱਛਾ, ਆਖੇ ਲੱਗ
ਆਖੇ ਲੱਗ ਤੇ
ਤੇ ਪਾਸੇ ਲੱਗ।
ਤੇ ਪਾਸੇ ਲੱਗ।
ਪਾਸੇ ਲੱਗ,
ਹੂੰ
ਯੱਬ ਮੁਕਾ
ਹੂੰ।
ਹੂੰ
ਮਿੱਟੀ ਪਾ,
ਆਹਾਂ।
ਹੂੰ ਹੂੰ
ਰਿਸ਼ਤਾ
ਹੂੰ।
ਹੂੰ
ਵੈਂਟੀਲੇਟਰ ਤੇ ਨਹੀਂ ਰੱਖੀਦਾ।
ਹਾਏ ਹਾਏ
ਆਹਾ ਹਾ, ਕਿਆ ਬਾਤ,
ਆਹਾ, ਵਾਹ
ਹਾਏ ਹਾਏ ਹਾਏ, ਕਿਆ
ਬਹੁਤ ਖੂਬ।
ਵਾਹ ਵਾਹ ਵਾਹ,
ਬਾਤ ਹੈ।
ਹੂੰ
ਇੱਕ ਛੋਟੀ ਜਿਹੀ ਹੋਰ ਕਹੂੰਗਾ।
ਕੀ ਬਾਤ ਹੈ।
ਜੀ।
ਇਰਸ਼ਾਦ ਇਰਸ਼ਾਦ।
ਤੇਰੇ ਤੇ
ਹੂੰ
ਸਾਰੇ ਰੰਗ ਜੱਚਦੇ ਨੇ,
ਹੂੰ।
ਹੂੰ।
ਵਾਹ ਵਾਹ, ਤੇਰੇ ਤੇ।
ਕਿਆ ਬਾਤ ਹੈ।
ਤੇਰੇ ਤੇ
ਹੂੰ
ਸਾਰੇ ਰੰਗ।
ਸਾਰੇ ਰੰਗ।
ਸਾਰੇ ਰੰਗ ਜੱਚਦੇ ਨੇ, ਆਹ ਵਾਲਾ ਵੀ ਜਿਹੜਾ ਤੂੰ ਹੁਣੇ ਬਦਲਿਆ।
ਹੂੰ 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 ਓਹੋ
ਬਹੁਤ ਬਹੁਤ
ਹਾਏ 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 ਹਾਏ,
ਓਹੋ, ਕੀ ਬਾਤ
ਬਹੁਤ ਮਿੱਲੀ ਜਾਣ
ਕਿਆ ਬਾਤ ਹੈ, ਕਿਆ ਬਾਤ ਹੈ।
ਹੈ।
ਕਟਾਖਸ।
ਵਾਹ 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 ਵਾਹ, ਕੀ ਬਾਤ ਹੈ।
ਪੱਗਾਂ ਰੰਗਣ ਵਾਲੇ ਨੂੰ
ਹੂੰ
ਹੂੰ।
ਪੁੱਛਿਆ ਮੈਂ,
ਹੂੰ
ਹੂੰ।
ਲੀਲਨ ਦੀ ਕਮੀਜ਼ ਰੰਗਵਾਉਣੀ,
ਹੂੰ
ਹੂੰ
ਹੂੰ।
ਰੰਗ ਤਾਂ ਨਹੀਂ ਲੈ ਜੂ?
ਹੂੰ।
ਅੱਛਾ।
ਅੱਛਾ।
ਹੂੰ
ਉਸਨੇ
ਹੂੰ
ਆਪਣੀ ਦਾੜ੍ਹੀ ਤੇ ਹੱਥ ਫੇਰਿਆ,
ਅੱਛਾ।
ਹਾਂ।
ਉਸਨੇ
ਹੂੰ ਆਪਣੀ ਦਾੜ੍ਹੀ ਤੇ।
ਆਪਣੀ ਦਾੜ੍ਹੀ ਤੇ ਹੱਥ ਫੇਰਿਆ, ਰੰਗ ਤਾਂ ਉਹਦਾ ਦਿੱਤਾ ਵੀ ਲਹਿ ਗਿਆ।
ਹੂੰ <laughs>
ਹਾਏ,
ਬਹੁਤ
ਵਾਹ ਜੀ ਵਾਹ, ਕੀ ਬਾਤ ਹੈ,
ਕਿਆ ਬਾਤ ਹੈ,
ਉਸਨੇ
ਵਾਹ ਵਾਹ।
ਕਿਆ ਬਾਤ ਹੈ,
ਆਪਣੀ ਦਾੜ੍ਹੀ ਤੇ ਹੱਥ ਫੇਰਿਆ,
ਹੂੰ ਹੂੰ
ਰੰਗ ਤਾਂ ਉਹਦਾ ਦਿੱਤਾ ਵੀ ਲਹਿ ਗਿਆ।
ਉਹਦਾ ਦਿੱਤਾ ਜੀ।
ਕਿਆ ਬਾਤ ਹੈ,
ਵਾਹ ਵਾਹ, ਬਹੁਤ ਸ਼ੁਕਰੀਆ,
ਬਹੁਤ ਖੂਬ, ਬਹੁਤ।
ਬਹੁਤ ਖੂਬ, ਬਹੁਤ ਖੂਬ।
ਬਹੁਤ ਬਹੁਤ ਖੂਬਸੂਰਤ ਗ- ਕਵਿਤਾਵਾਂ ਤੁਹਾਡੀਆਂ ਹਰਮੀਤ ਜੀ। ਅ, ਇਸੇ ਕਰਕੇ ਤੁਹਾਨੂੰ ਛੋਟੀ ਕਵਿਤਾ ਦਾ ਵੱਡਾ ਸ਼ਾਇਰ ਕਹਿੰਦੇ ਆ। ਤੇ ਹੁਣ ਜੇ ਇਜਾਜ਼ਤ ਹੋਵੇ ਤਾਂ
ਹੁਣ ਰੋਜ਼ੀ ਜੀ, ਬਿਲਕੁਲ ਬਿਲਕੁਲ
ਹਾਂਜੀ ਹਾਂਜੀ ਹਾਂਜੀ
ਜੀ ਜੀ,
ਬਿਲਕੁਲ, ਅਸੀਂ ਤੇ ਉਡੀਕ।
ਬਿਲਕੁਲ।
ਰੋਜੀ ਸਿੰਘ ਜੀ ਆਪਣੀਆਂ ਰਚਨਾਵਾਂ ਲੈ ਕੇ ਹਾਜ਼ਰ ਨੇ ਜੀ।
ਅ, ਸ਼ੁਕਰੀਆ। ਅ, ਇੱਕ ਗਜ਼ਲ ਦੇ ਕੁਝ ਸ਼ੇਰ
ਜੀ।
ਜੀ ਜੀ, ਇਰਸ਼ਾਦ।
ਦੇਖਣਾ ਕਿ ਮਤਲਬ ਹੈ ਕਿ ਲਫ਼ਜ਼ਾਂ ਨੂੰ ਸੋਚਾਂ ਦੇ ਫਰਜ਼ੀ ਪਰ ਬਣਾ ਕੇ ਦੇ ਰਹੇ ਨੇ।
ਹੂੰ।
ਹੂੰ।
ਲਫ਼ਜ਼ਾਂ ਨੂੰ ਸੋਚਾਂ ਦੇ ਫਰਜ਼ੀ ਪਰ ਬਣਾ ਕੇ ਦੇ ਰਹੇ ਨੇ, ਲੋਕ ਅੱਜਕੱਲ੍ਹ ਪੰਛੀਆਂ ਨੂੰ ਘਰ ਬਣਾ ਕੇ ਦੇ ਰਹੇ ਨੇ।
ਵਾਹ,
ਬਹੁਤ ਖੂਬ।
ਕਿਆ ਬਾਤ ਹੈ। ਹਾਂ ਹਾਂ।
ਬਹੁਤ ਅੱਛਾ।
ਤੇ ਮਰ ਹੀ ਕਿਧਰੇ ਜਾਣ ਨਾ ਪਾਣੀ ਬਿਨਾਂ ਇਸੇ ਲਈ ਉਹ,
ਹੂੰ।
ਹੂੰ।
ਹੂੰ
ਮਰ ਹੀ ਕਿਧਰੇ ਜਾਣ ਨਾ ਪਾਣੀ ਬਿਨਾਂ ਇਸੇ ਲਈ ਉਹ, ਮਛਲੀਆਂ ਨੂੰ ਕੱਚ ਦੇ ਸਾਗਰ ਬਣਾ ਕੇ ਦੇ
ਆਏ,
ਬਣਾ ਕੇ ਦੇ
ਰਹੇ ਨੇ।
ਬਹੁਤ ਖੂਬ।
ਕੱਚ ਦੇ ਸਾਗਰ ਦਾ ਜਵਾਬ ਨਹੀਂ, ਵਾਹ, ਕਿਆ ਬਾਤ।
ਸ਼ੁਕਰੀਆ ਸ਼ੁਕਰੀਆ।
ਵਾਹ,
ਔਰ ਪਹਿਲਾਂ ਸਭ ਦੇ ਖੰਭ ਕੁਤਰ ਕੇ ਧੋਖੇਬਾਜ਼ ਇਹ ਸ਼ਿਕਾਰੀ,
ਹੂੰ।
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 ਪਹਿਲਾਂ ਸਭ ਦੇ ਖੰਭ ਕੁਤਰ ਕੇ ਧੋਖੇਬਾਜ਼ ਇਹ ਸ਼ਿਕਾਰੀ, ਹੁਣ ਪਰਿੰਦਿਆਂ ਵਾਸਤੇ ਅੰਬਰ ਬਣਾ ਕੇ ਦੇ
ਦੇ
ਕਿਆ ਬਾਤ ਹੈ, ਕਿਆ ਬਾਤ।
ਰਹੇ ਨੇ। ਤੇ ਸਾਂਝਾਂ ਦਾ ਉਪਦੇਸ਼ ਛੱਡ ਕੇ ਲੁੱਟਣ ਦੇ ਮੰਤਵ ਲਈ, ਸਾਂਝਾਂ ਦਾ ਉਪਦੇਸ਼ ਛੱਡ ਕੇ ਲੁੱਟਣ ਦੇ ਮੰਤਵ ਲਈ, ਰਹਿਬਰ ਅਗਲੀ ਪੀੜ੍ਹੀ ਨੂੰ ਖੰਜਰ ਬਣਾ ਕੇ ਦੇ ਰਹੇ ਨੇ।
ਹੂੰ। ਹੂੰ। ਕਿਆ ਬਾਤ ਹੈ, ਵਾਹ।
ਔਰ ਸ਼ੇਰ ਦੇਖਣਾ ਕਿ ਅੱਗ ਦੇ ਲਾਂਬੂ ਲਗਾ ਕੇ
ਹੂੰ।
ਹੂੰ।
ਵਾਰਸ ਆਪਣੇ ਬੱਚਿਆਂ ਨੂੰ,
ਹੂੰ।
ਹੂੰ।
ਅੱਗ ਦੇ ਲਾਂਬੂ ਲਗਾ ਕੇ ਵਾਰਸ ਆਪਣੇ ਬੱਚਿਆਂ ਨੂੰ, ਆਪਣੀ ਹੀ ਧਰਤ ਇਹ ਬੰਜਰ ਬਣਾ ਕੇ ਦੇ ਰਹੇ ਨੇ।
ਵਾਰਿਸ। ਹਾਏ, ਕਿਆ
ਬਹੁਤ ਖੂਬ।
ਔਰ ਲਫ਼ਜ਼ਾਂ ਨੂੰ ਸੋਚਾਂ ਦੇ ਫਰਜ਼ੀ ਪਰ ਬਣਾ ਕੇ ਦੇ ਰਹੇ
ਬਾਤ ਹੈ,
ਦੇ ਰਹੇ।
ਨੇ, ਲੋਕ ਅੱਜਕੱਲ੍ਹ ਪੰਛੀਆਂ ਨੂੰ ਘਰ ਬਣਾ ਕੇ ਦੇ ਰਹੇ ਨੇ।
ਵਾਹ, ਬਹੁਤ ਵਧੀਆ।
ਬਹੁਤ ਖੂਬ,
ਬਹੁਤ ਸ਼ੁਕਰੀਆ ਜੀ,
ਕਿਆ ਬਾਤ, ਕਿਆ ਬਾਤ
ਬਹੁਤ ਬਹੁਤ।
ਬਹੁਤ ਸ਼ੁਕਰੀਆ।
ਹੈ।
ਅ, ਇੱਕ ਵਾਰ ਫਿਰ ਮੈਂ ਅ, ਗੁਜ਼ਾਰਿਸ਼ ਕਰਦਾ ਅ, ਸਾਡੇ ਬਹੁਤ ਹੀ ਪਰਪੱਕ ਸ਼ਾਇਰਾ ਮੈਡਮ ਰੇਣੂ ਨਈਅਰ ਜੀ ਨੂੰ ਕਿ ਉਹ ਆਪਣਾ ਕਲਾਮ ਅਮ, ਦੂਸਰੇ ਰਾਊਂਡ ਲਈ ਪੇਸ਼ ਕਰਨਗੇ। ਰੇਣੂ ਨਈਅਰ ਜੀ।
ਸ਼ੁਕਰੀਆ ਇੱਕ ਵਾਰੀ ਫਿਰ ਰੋਜ਼ੀ ਜੀ।
Thank you.
ਮਤਲਬ ਇਸ ਤਰ੍ਹਾਂ ਹੈ ਕਿ ਤੂੰ ਖੁਸ਼ਬੂ ਉਡੀਕ ਲੈ ਸਾਰੀ
ਆਹਾ,
ਹੂੰ
ਕਿ ਤੇਰੀ ਪਿਆਸ ਮੁੱਕ ਜਾਵੇ।
ਵਾਹ
ਵਾਹ,
ਤੂੰ ਖੁਸ਼ਬੂ ਉਡੀਕ ਲੈ ਸਾਰੀ ਕਿ ਤੇਰੀ ਪਿਆਸ ਮੁੱਕ ਜਾਵੇ,
ਹੂੰ
ਵਾਹ
ਹੂੰ,
ਤੇਰਾ ਜਨਮਾਂ ਤੋਂ ਚੱਲਿਆ ਆ ਰਿਹਾ ਉਪਵਾਸ ਮੁੱਕ ਜਾਵੇ।
ਵਾਹ
ਕੀ ਬਾਤ ਹੈ, ਵਾਹ ਵਾਹ ਵਾਹ,
ਨਾ ਤੂੰ ਹਾਲਾਤ ਹੱਥੋਂ ਇਸ
ਹੂੰ
ਹੂੰ ਹੂੰ
ਤਰ੍ਹਾਂ ਮਜਬੂਰ ਹੋ ਜਾਵੀਂ।
ਹੂੰ,
ਸ਼ੇਰ ਹੈ ਹਰਮੀਤ ਜੀ
ਜੀ
ਇਰਸ਼ਾਦ।
ਕਿ ਨਾ ਤੂੰ ਹਾਲਾਤ ਹੱਥੋਂ ਇਸ ਤਰ੍ਹਾਂ ਮਜਬੂਰ ਹੋ ਜਾਵੀਂ ਕਿ ਤੇਰੇ ਆਉਣ ਤੋਂ ਪਹਿਲਾਂ ਹੀ ਤੇਰੀ ਆਸ ਮੁੱਕ ਜਾਵੇ।
ਹੂੰ ਵਾਹ, ਬਹੁਤ ਖੂਬ।
ਵਾਹ ਵਾਹ ਵਾਹ, ਕੀ ਬਾਤ ਹੈ, ਬਹੁਤ ਖੂਬ।
ਨਾ ਤੂੰ ਹਾਲਾਤ ਹੱਥੋਂ ਇਸ ਤਰ੍ਹਾਂ ਮਜਬੂਰ ਹੋ ਜਾਵੀਂ ਕਿ
ਹੂੰ ਹੂੰ
ਤੇਰੇ ਆਉਣ
ਤੇਰੇ ਆਉਣ ਤੋਂ ਪਹਿਲਾਂ ਹੀ ਤੇਰੀ ਆਸ ਮੁੱਕ ਜਾਵੇ।
ਹੂੰ,
ਨਾ ਹੋਵੇ ਇਹ ਕਿਸੇ ਦਿਨ ਸੋਚ ਕੇ ਵੀ ਰੂਹ ਕੰਬਦੀ ਹੈ।
ਹਾਂ, ਆਹਾ, ਓਹ,
ਹੂੰ
ਨਾ ਹੋਵੇ ਇਹ ਕਿਸੇ ਦਿਨ ਸੋਚ ਕੇ ਵੀ ਰੂਹ ਕੰਬਦੀ ਹੈ, ਮੇਰੇ ਹੰਝੂਆਂ ਤੋਂ ਪਹਿਲਾਂ ਹੀ ਤੇਰਾ ਧਰਵਾਸ ਮੁੱਕ ਜਾਵੇ।
ਹੂੰ ਹੂੰ, ਆਹਾ, ਵਾਹ ਵਾਹ ਵਾਹ, ਕੀ ਬਾਤ ਹੈ, ਬਹੁਤ ਖੂਬ।
ਬਹੁਤ
ਔਰ ਸ਼ੇਰ ਹੈ ਕਿ ਕਦੇ ਰਾਹਾਂ ਤਲਾਸ਼ਣ ਵਿੱਚ ਹੀ ਜੀਵਨ ਨਿਕਲ ਜਾਂਦਾ ਹੈ।
ਹੂੰ
ਆਹਾ, ਹੂੰ
ਕਦੇ ਰਾਹਾਂ ਤਲਾਸ਼ਣ ਵਿੱਚ ਹੀ ਜੀਵਨ ਨਿਕਲ ਜਾਂਦਾ ਹੈ, ਕਦੇ ਮੰਜ਼ਿਲ ਤੋਂ ਪਹਿਲਾਂ ਜ਼ਿੰਦਗੀ ਦਾ ਰਾਸ ਮੁੱਕ ਜਾਵੇ।
ਹੂੰ, ਵਾਹ ਵਾਹ ਜੀ ਵਾਹ,
ਤੇ ਸ਼ੇਰ ਹੈ ਕਿ ਜੋ
ਜੀ
ਇਰਸ਼ਾਦ।
ਤੇਰੀ ਰੂਹ ਦੀ ਭਟਕਣ ਹੈ
ਹੂੰ
ਹੂੰ,
ਉਹ ਕਿੰਨੀ ਹੈ ਜਾਂ ਕੈਸੀ ਹੈ।
ਜੀ ਵਾਹ,
ਵਾਹ, ਤੇਰੀ ਰੂਹ
ਜੋ ਤੇਰੀ
ਰੂਹ
ਦੀ,
ਰੂਹ ਦੀ ਭਟਕਣ ਹੈ
ਦੀ ਭਟਕਣ ਹੈ।
ਹੂੰ
ਉਹ ਕਿੰਨੀ ਹੈ ਜਾਂ ਕੈਸੀ ਹੈ, ਤੂੰ ਮੇਰੇ ਦਿਲ ਦੇ ਵਿਹੜੇ ਆ, ਤੇਰਾ ਪਰਵਾਸ ਮੁੱਕ ਜਾਵੇ।
ਹੂੰ ਹੂੰ, ਹਾਂ, ਵਾਹ ਵਾਹ ਵਾਹ, ਕੀ ਬਾਤ ਹੈ, ਬਹੁਤ ਖੂਬ।
ਬਹੁਤ ਖੂਬ, ਬਹੁਤ ਖੂਬ।
ਔਰ ਸ਼ੇਰ ਕੇ ਕਦੇ ਸੁਣ ਬੇਨਤੀ ਤੇ ਆਖ ਜਾ ਮੈਨੂੰ ਤਥਾਸਤੂ।
ਹੂੰ, ਆਹਾ, ਕਦੇ ਸੁਣ
ਵਾਹ,
ਕਦੇ ਸੁਣ ਬੇਨਤੀ
ਬੇਨਤੀ, ਹੂੰ,
ਬੇਨਤੀ ਮੇਰੀ।
ਤੇ ਆਖ ਜਾ ਮੈਨੂੰ ਤਥਾਸਤੂ, ਬਦਨ ਵਿੱਚ ਕੈਦ ਰੂਹ ਦਾ ਇੰਜ ਕਾਰਾਵਾਸ ਮੁੱਕ ਜਾਵੇ।
ਤਥਾਸਤੂ, ਵਾਹ, ਕੀ ਬਾਤ ਹੈ, ਬਹੁਤ ਖੂਬ।
ਤੇ ਆਖਰੀ ਸ਼ੇਰ ਹੈ ਕਿ ਹਬੀਬੋ ਮੇਰਿਓ ਮੈਨੂੰ ਨਾ ਵਰ ਦੇਵੋ ਬੁਲੰਦੀ ਦਾ।
ਇਰਸ਼ਾਦ। ਹੂੰ, ਵਾਹ,
ਹਬੀਬੋ ਮੇਰਿਓ ਮੈਨੂੰ ਨਾ ਵਰ ਦੇਵੋ ਬੁਲੰਦੀ ਦਾ, ਮੇਰਾ ਧਰਤੀ ਤੇ ਵਿਚਰਨ ਦਾ ਕਿਤੇ ਅਭਿਆਸ ਮੁੱਕ
ਹੂੰ ਹੂੰ,
ਬਹੁਤ
ਜਾਵੇ।
ਬਹੁਤ ਖੂਬ,
ਵਾਹ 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 ਵਾਹ, ਬਹੁਤ ਖੂਬ,
ਵਾਹ,
ਹਬੀਬੋ ਮੇਰਿਓ ਮੈਨੂੰ ਨਾ ਵਰ ਦੇਵੋ ਬੁਲੰਦੀ ਦਾ, ਮੇਰਾ ਧਰਤੀ ਤੇ ਵਿਚਰਨ ਦਾ ਕਿਤੇ ਅਭਿਆਸ ਮੁੱਕ ਜਾਵੇ।
ਕੀ ਬਾਤ, ਕੀ ਬਾਤ ਹੈ, ਹੂੰ ਹੂੰ ਹੂੰ,
ਬਹੁਤ ਖੂਬ।
ਤੂੰ ਖੁਸ਼ਬੂ ਉਡੀਕ ਲੈ ਸਾਰੀ
ਹੂੰ
ਕੀ ਬਾਤ, ਮੁੱਕ
ਕਿ ਤੇਰੀ ਪਿਆਸ ਮੁੱਕ ਜਾਵੇ,
ਪਿਆਸ ਮੁੱਕ ਜਾਵੇ।
ਜਾਵੇ,
ਤੇਰਾ ਜਨਮਾਂ ਤੋਂ ਚੱਲਿਆ ਆ ਰਿਹਾ ਉਪਵਾਸ ਮੁੱਕ ਜਾਵੇ।
ਉਪਵਾਸ ਮੁੱਕ ਜਾਵੇ।
ਬਹੁਤ ਬਹੁਤ
ਬਹੁਤ ਸ਼ੁਕਰੀਆ।
ਅ, ਬਹੁਤ ਸ਼ੁਕਰੀਆ ਰੇਣੂ ਜੀ, ਅ, ਬਹੁਤ ਖੂਬਸੂਰਤ ਗਜ਼ਲ।
ਸ਼ੁਕ
ਅ, ਤੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਅਗਲੇ ਸ਼ਾਇਰ ਰਣਜੀਤ ਆਜ਼ਾਦ ਕਾਂਜਲਾ ਜੀ ਕਿ ਉਹ ਆਪਣੀ ਕੋਈ ਨਜ਼ਮ ਜਾਂ ਕਵਿਤਾ, ਗਜ਼ਲ, ਅ, ਜੋ ਵੀ ਉਹ ਪੇਸ਼ ਕਰਨਾ ਚਾਹੁੰਦੇ ਹਨ।
ਜੀ।
ਗਜ਼ਲ ਦੇ ਕੁਝ ਸ਼ੇਅਰ ਪੇਸ਼ ਹਨ।
ਜੀ, ਇਰਸ਼ਾਦ।
ਜੀ ਇਰਸ਼ਾਦ।
ਮਜਬੂਰੀ ਵਿੱਚ ਉੱਚਾ ਨੀਵਾਂ ਸਭ ਸਹਿਣਾ ਪੈਂਦਾ ਹੈ।
ਹੂੰ।
ਆਹਾ, ਉੱਚਾ ਨੀਵਾਂ।
ਮਜਬੂਰੀ ਵਿੱਚ ਉੱਚਾ ਨੀਵਾਂ ਸਭ ਸਹਿਣਾ ਪੈਂਦਾ ਹੈ।
ਹੂੰ,
ਉੱਚੇ ਹੁੰਦਿਆਂ ਵੀ ਨੀਵੇਂ ਥਾਂ ਵੀਰੋ ਬਹਿਣਾ ਪੈਂਦਾ ਹੈ।
ਵਾਹ ਵਾਹ ਵਾਹ।
ਬਹਿਣਾ ਪੈਂਦਾ,
ਉੱਚੇ ਹੁੰਦਿਆਂ ਵੀ ਵੀਰੋ ਨੀਵੇਂ ਥਾਂ
ਹੂੰ ਹੂੰ,
ਬਹਿਣਾ ਪੈਂਦਾ।
ਬਹਿਣਾ ਪੈਂਦਾ ਹੈ।
ਅੱਛਾ।
ਕਰੇ ਕੋਈ ਤੇ ਭਰੇ ਕੋਈ ਦਾ
ਹੂੰ,
ਹੂੰ।
ਨਜ਼ਾਰਾ ਅੱਖੀਂ ਤੱਕਿਆ ਹੈ।
ਆਹਾ,
ਕਿਆ ਬਾਤ ਹੈ।
ਕਰੇ ਕੋਈ ਤੇ ਭਰੇ ਕੋਈ ਦਾ ਨਜ਼ਾਰਾ ਅੱਖੀਂ ਤੱਕਿਆ ਹੈ।
ਹੂੰ ਹੂੰ ਹੂੰ,
ਸਭ ਕੁਝ ਜਾਣਦਿਆਂ ਵੀ ਮੂੰਹ ਨੂੰ ਬੰਦ ਰੱਖਣਾ ਪੈਂਦਾ ਹੈ।
ਕਿਆ ਬਾਤ।
ਵਾਹ ਵਾਹ ਵਾਹ।
ਸਭ ਕੁਝ ਜਾਣਦਿਆਂ ਵੀ ਮੂੰਹ ਨੂੰ ਬੰਦ ਰੱਖਣਾ ਪੈਂਦਾ ਹੈ।
ਮੂੰਹ ਨੂੰ ਬੰਦ। ਬਹੁਤ ਅੱਛੀ, ਬਹੁਤ ਅੱਛੀ।
ਦੁਨੀਆ ਵਿੱਚ ਇੱਕ ਇਹੀ ਚੱਲੀ ਬਿਮਾਰੀ ਹੈ ਵੀਰੋ।
ਹੂੰ
ਹੂੰ
ਦੁਨੀਆ ਵਿੱਚ ਇੱਕ ਇਹੀ ਚੱਲੀ ਬਿਮਾਰੀ ਹੈ ਮਿੱਤਰੋ, ਗੁਣਾਂ ਦੀ ਕਦਰ ਕੋਈ ਨਾ ਜਾਣੇ, ਚੁੱਪ ਰਹਿਣਾ ਪੈਂਦਾ ਹੈ।
ਹੂੰ ਹੂੰ, ਵਾਹ ਵਾਹ ਵਾਹ।
ਗੁਣਾਂ ਦੀ ਕਦਰ ਕੋਈ ਨਾ ਜਾਣੇ, ਚੁੱਪ ਰਹਿਣਾ ਪੈਂਦਾ ਹੈ।
ਹੂੰ
ਕੋਈ ਕਿਸੇ ਦਾ ਹੱਕ ਕਿਉਂ ਮਾਰੇ, ਇਹ ਸਭ ਜਾਣਦੇ ਵੀ।
ਹੂੰ, ਵਾਹ।
ਹੂੰ
ਕੋਈ ਕਿਸੇ ਦਾ ਹੱਕ ਕਿਉਂ ਮਾਰੇ, ਇਹ ਸਭ ਜਾਣਦੇ ਵੀ, ਬੇਸਬਰੀ ਦੀ ਹੱਦ ਪਾਰ ਕਰ ਹੀ ਗੁੰਮ ਰਹਿਣਾ ਪੈਂਦਾ ਹੈ।
ਹੂੰ ਹੂੰ, ਕਿਆ ਬਾਤ ਹੈ।
ਬੇਸਬਰੀ ਦੀ ਹੱਦ ਪਾਰ ਕਰ ਵੀ ਗੁੰਮ ਰਹਿਣਾ ਪੈਂਦਾ ਹੈ।
ਬਹੁਤ ਖੂਬ।
ਅੱਜ ਦੇ ਜ਼ਮਾਨੇ ਵਿੱਚ ਕੋਈ ਕਿਸੇ ਦੀ ਕਦਰ ਨਾ ਜਾਣੇ।
ਹੂੰ ਹੂੰ
ਹੂੰ।
ਅੱਜ ਦੇ ਜ਼ਮਾਨੇ ਵਿੱਚ ਕੋਈ ਕਿਸੇ ਦੀ ਕਦਰ
ਹੂੰ
ਨਾ ਜਾਣੇ।
ਨਾ ਜਾਣੇ।
ਹੂੰ,
ਗੁਣਾਂ ਦੇ ਨਾਲੋਂ ਔਗਣ ਭਾਰੇ ਦਾ ਵੀ ਗੁੱਸਾ ਸਹਿਣਾ ਪੈਂਦਾ ਹੈ।
ਕਿਆ ਬਾਤ ਹੈ ਜੀ, ਬਹੁਤ ਖੂਬ।
ਗੁਣਾਂ ਦੇ ਨਾਲੋਂ ਔਗਣ ਭਾਰੇ ਦਾ ਵੀ ਗੁੱਸਾ ਸਹਿਣਾ ਪੈਂਦਾ ਹੈ।
ਹੂੰ, ਅੱਛਾ ਹੈ।
ਸਹੀ ਸੇਧਿਆ ਤੀਰ ਨਿਸ਼ਾਨੇ ਪਰ ਲੱਗਦਾ ਹੈ ਮਿੱਤਰੋ।
ਹੂੰ ਹੂੰ ਹੂੰ
ਸਹੀ ਸੇਧਿਆ ਤੀਰ ਨਿਸ਼ਾਨੇ ਪਰ ਲੱਗਦਾ ਹੈ ਮਿੱਤਰੋ, ਉੱਕਿਆ ਨਿਸ਼ਾਨਾ ਸਹੀ ਨਾ ਲੱਗੇ ਅੰਤ ਪਛਤਾਉਣਾ ਪੈਂਦਾ ਹੈ।
ਹੂੰ ਹੂੰ ਹੂੰ, ਵਾਹ ਵਾਹ,
ਉੱਕਿਆ ਨਿਸ਼ਾਨਾ ਸਹੀ ਨਾ ਲੱਗੇ ਅੰਤ ਪਛਤਾਉਣਾ ਪੈਂਦਾ ਹੈ।
ਬਹੁਤ ਅੱਛਾ।
ਆਜ਼ਾਦ ਨਿਆਰੀ ਦੁਨੀਆ ਅੰਦਰ ਕੀ ਕੁਝ ਵੇਖ ਰਹੇ।
ਹੂੰ
ਹੂੰ।
ਆਜ਼ਾਦ ਨਿਆਰੀ ਦੁਨੀਆ ਅੰਦਰ ਕੀ ਕੁਝ ਵੇਖ ਰਹੇ, ਕਹਿੰਦੇ ਕੁਝ ਤੇ ਕਰਦੇ ਕੁਝ ਵਾਲਾ ਬਾਰ ਵੀ ਸਹਿਣਾ ਪੈਂਦਾ ਹੈ।
ਹੂੰ ਹੂੰ ਹੂੰ, ਕਿਆ ਬਾਤ ਹੈ।
ਕਿਆ ਬਾਤ,
ਕਹਿੰਦੇ ਕੁਝ ਕਰਦੇ ਕੁਝ ਵਾਲਾ ਵੀ ਬਾਰ ਸਹਿਣਾ ਪੈਂਦਾ ਹੈ।
ਹੂੰ,
ਮਜਬੂਰੀ ਵਿੱਚ ਉੱਚਾ ਨੀਵਾਂ ਸਭ ਸਹਿਣਾ ਪੈਂਦਾ ਹੈ।
ਕਿਆ ਬਾਤ।
ਉੱਚੇ ਹੁੰਦਿਆਂ ਵੀ ਨੀਵੇਂ ਥਾਂ ਵੀਰੋ ਬਹਿਣਾ ਪੈਂਦਾ ਹੈ।
ਵਾਹ ਜੀ ਵਾਹ,
ਉੱਚੇ ਹੁੰਦਿਆਂ ਵੀ ਨੀਵੇਂ ਥਾਂ ਵੀਰੋ ਬਹਿਣਾ ਪੈਂਦਾ ਹੈ,
ਵਾਹ,
ਕਿਆ ਬਾਤ,
ਵੀਰੋ ਬਹਿਣਾ ਪੈਂਦਾ ਹੈ।
ਬਹੁਤ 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 ਸ਼ੁਕਰੀਆ ਜੀ ਆਜ਼ਾਦ ਜੀ।
ਬਹੁਤ ਅੱਛਾ।
ਤੇ ਮੈਂ ਹੁਣ ਅਗਲੀ ਬੇਨਤੀ ਜਿਹੜੀ ਉਹ ਮੇਰੀ ਫਿਰ ਹਰਮੀਤ ਆਰਟਿਸਟ ਜੀ ਨੂੰ ਆ ਕਿ ਉਹ ਆਪਣੀਆਂ ਕੁਝ ਕਵਿਤਾਵਾਂ ਉਹ ਫਿਰ ਸਾਡੇ ਸਾਹਮਣੇ ਲੈ ਕੇ ਆਉਣ। ਹਰਮੀਤ ਆਰਟਿਸਟ ਜੀ ਅੰਮ੍ਰਿਤਸਰ ਤੋਂ।
ਹੋਰ ਛੋਟੀਆਂ ਛੋਟੀਆਂ ਤਿੰਨ ਚਾਰ ਕਵਿਤਾਵਾਂ ਨੇ।
ਇਰਸ਼ਾਦ।
ਨੋਟਾਂ ਦੀ ਬਾਰਿਸ਼ ਵਿੱਚ ਭਿੱਜ ਰਹੀ,
ਆਹਾ।
ਹੂੰ
ਹੂੰ
ਨੋਟਾਂ ਦੀ ਬਾਰਿਸ਼ ਵਿੱਚ ਭਿੱਜ ਰਹੀ ਮਲੂਕ ਜਿਹੀ ਕੁੜੀ ਤੇ
ਹੂੰ,
ਹੂੰ
ਇੱਕ ਸਿਆਣਾ ਵਰਿਆ।
ਜੀ।
ਹੂੰ
ਅੱਛਾ। ਹੂੰ
ਹਯਾ ਕਰ ਕੁੜੀਏ,
ਹੂੰ
ਹੂੰ
ਤੈਨੂੰ ਪਤਾ ਕੌਣ ਹੈ ਤੂੰ?
ਹੂੰ ਹੂੰ
ਹੂੰ
ਹਯਾ ਕਰ ਕੁੜੀਏ, ਤੈਨੂੰ ਪਤਾ ਕੌਣ ਹੈ ਤੂੰ?
ਕੌਣ ਹੈ ਤੂੰ? ਹੂੰ
ਨੱਡੀ ਭੌਂ ਕੇ ਬੋਲੀ,
ਹੂੰ
ਹੂੰ
ਮੈਂ ਤਾਂ ਉਹੀ ਹਾਂ ਜੋ ਦਿਸ ਰਹੀ।
ਹੂੰ ਵਾਹ।
ਹੂੰ ਹੂੰ
ਪਰ
ਹੂੰ ਹੂੰ
ਮੈਂ ਤਾਂ ਉਹੀ ਹਾਂ ਜੋ ਦਿਸ ਰਹੀ,
ਜੋ ਦਿਸ
ਹੂੰ ਹੂੰ
ਤੂੰ ਦੱਸ ਤੂੰ ਕੌਣ ਹੈ?
ਹੂੰ
ਬਹੁਤ
ਹੂੰ ਹੂੰ ਅੱਛਾ ਹੈ।
ਬੜੀ ਪੁਰਾਣੀ ਮੇਰੀ ਪਹਿਲੀਆਂ ਕਵਿਤਾਵਾਂ ਚੋਂ ਆ।
ਇਰਸ਼ਾਦ ਇਰਸ਼ਾਦ।
ਜੀ ਇਰਸ਼ਾਦ।
ਲੌਂਗ ਤਾਂ ਕਦੇ ਗਵਾਚਾ ਹੀ ਨਹੀਂ ਸੀ।
ਹੂੰ ਵਾਹ ਵਾਹ।
ਹੂੰ
ਅੱਛਾ,
ਲੌਂਗ ਤਾਂ ਕਦੇ
ਗਵਾਚਾ ਹੀ ਨਹੀਂ ਸੀ।
ਲੌਂਗ ਤਾਂ ਕਦੇ ਗਵਾਚਾ ਹੀ ਨਹੀਂ ਸੀ, ਨਿਗਾਹ ਗਵਾਚ ਗਈ,
ਹੂੰ ਹੂੰ
ਹਾਂ ਹਾਂ।
ਬਹੁਤ ਖੂਬ।
ਨਿਗਾਹ ਗਵਾਚ ਗਈ,
ਹੂੰ
ਹੂੰ
ਨਿਗਾਹ ਮਾਰਦੇ ਮਾਰਦੇ ਲੌਂਗ
ਆਹ
ਵਾਹ, ਕਿਆ ਬਾਤ,
ਤਾਂ ਕਦੇ ਗਵਾਚਾ ਹੀ।
ਵਾਹ ਵਾਹ ਵਾਹ, क्या बात है,
ਹੂੰ, क्या ਬਾਤ ਹੈ।
ਬਹੁਤ ਗੁੱਝਾ ਗਾਣਾ।
ਬਹੁਤ ਖੂਬ, ਬਹੁਤ ਖੂਬ।
ਤੈਰਨਾ ਤਾਂ ਕੀ,
ਹੂੰ
ਹੂੰ
ਡੁੱਬਣ ਵੀ ਨਾ ਦਿੱਤਾ।
ਅੱਛਾ।
ਹੂੰ ਹੂੰ
ਹੂੰ
ਤੈਰਨਾ ਤਾਂ ਕੀ,
ਹੂੰ
ਡੁੱਬਣ ਵੀ ਨਾ ਦਿੱਤਾ।
ਡੁੱਬਣ ਵੀ ਨਾ ਦਿੱਤਾ,
ਹੂੰ
ਹੂੰ
ਬਸ ਐਵੇਂ ਭਿਉਂ ਕੇ ਰੱਖ ਦਿੱਤਾ।
ਵਾਹ,
ਹਾਏ ਹਾਏ, क्या
<laughs>
ਬਹੁਤ ਖੂਬ।
ਬਾਤ ਹੈ, क्या ਬਾਤ ਹੈ।
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਖੂਬ।
ਤੇਰੀਆਂ ਅੱਖਾਂ ਗਵਾਚ ਗਈਆਂ ਨੇ।
ਹੂੰ क्या ਬਾਤ,
ਇੱਕ ਹੋਰ ਹੈ।
ਹੂੰ
ਇਰਸ਼ਾਦ।
ਤੇਰੀਆਂ ਅੱਖਾਂ ਗਵਾਚ ਗਈਆਂ ਨੇ
ਹੂੰ ਹੂੰ
ਜੀ
ਕਾਲੇ ਘੇਰਿਆਂ ਦੇ
ਹੂੰ
ਹੂੰ
ਝੁਰਮਟ ਵਿੱਚ।
ਹਾਏ ਹਾਏ
ਅੱਛਾ, ਵਾਹ ਵਾਹ।
ਤੇਰੀਆਂ ਅੱਖਾਂ ਗਵਾਚ ਗਈਆਂ ਨੇ ਕਾਲੇ ਘੇਰਿਆਂ ਦੇ ਝੁਰਮਟ ਵਿੱਚ।
ਗਵਾਚ ਗਈਆਂ ਨੇ। ਹੂੰ ਹੂੰ ਹੂੰ
ਜਗਰਾਤੇ ਇੰਨੇ ਸਿਆਹ ਤਾਂ ਨਹੀਂ ਹੁੰਦੇ।
ਹੂੰ
ਹਾਏ ਆਹਾ,
ਆਹ ਵਾਹ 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 ਵਾਹ,
ਜਗਰਾਤੇ
क्या ਬਾਤ,
क्या ਬਾਤ ਹੈ, ਇਹਨੇ
ਇੰਨੇ ਸ਼ਾਹ ਤਾਂ ਨਹੀਂ।
ਇੰਨੇ ਸਿਆਹ ਤਾਂ ਨਹੀਂ ਹੁੰਦੇ।
ਸਿਆਹ ਤਾਂ ਨਹੀਂ ਹੁੰਦੇ।
ਵਾਹ ਵਾਹ।
ਹੂੰ ਹੂੰ
ਵਾਹ ਵਾਹ।
ਸ਼ਾਇਰ
ਹੂੰ
ਕਮਲਾ ਹੈ
ਹੂੰ,
ਹੂੰ
ਕਿ ਕਮਾਲ ਦਾ?
ਹੂੰ
ਅੱਛਾ,
ਅੱਛਾ।
ਦੋਨੋਂ ਹੀ।
ਸ਼ਾਇਰ
ਹੂੰ
ਹੂੰ
ਕਮਲਾ ਹੈ ਕਿ ਕਮਾਲ ਦਾ?
ਹੂੰ ਹੂੰ
ਕੱਚੀ ਪੈਨਸਲ ਨਾਲ ਲਿਖ ਰਿਹਾ
ਹੂੰ ਹੂੰ
ਹੂੰ
ਸਿੱਕੇ ਬੰਦ ਮੁਹੱਬਤ ਦੀ ਕਵਿਤਾ।
ਵਾਹ
ਵਾਹ, ਕਿਆ ਬਾਤ।
क्या ਬਾਤ ਹੈ, क्या ਬਾਤ।
ਵਾਹ ਵਾਹ ਵਾਹ, ਬਹੁਤ ਖੂਬ, ਬਹੁਤ ਖੂਬ। ਇਹ ਸਨ ਹਰਮੀਤ ਆਰਟਿਸਟ ਜੀ। ਤੇ ਹੁਣ ਅਗਰ ਤੁਹਾਡੀ ਇਜਾਜ਼ਤ ਹੋਏ ਤਾਂ ਮੈਂ ਇੱਕ
ਜੀ ਬਿਲਕੁਲ ਬਿਲਕੁਲ,
ਜੀ
ਤਰੰਨਮ ਦੇ ਵਿੱਚ ਗਜ਼ਲ,
ਯੈਸ ਯੈਸ ਬਿਲਕੁਲ,
क्या ਬਾਤ ਹੈ, क्या ਬਾਤ।
ਦੋ ਚਾਰ ਸ਼ੇਰ ਬਸ, ਕਿਉਂਕਿ ਟਾਈਮ।
ਹਾਂ।
ਜੀ ਜੀ ਜੀ।
ਬੁਰੇ ਵਕਤਾਂ ਚੋਂ ਲੰਘ ਕੇ ਵੀ ਗੁਜ਼ਾਰਾ ਕਰ ਲਿਆ ਹੁੰਦਾ,
ਵਾਹ, ਬੁਰੇ ਵਕਤਾਂ ਚ ਲੰਘ
ਆਹਾ ਹਾ ਆਹਾ,
ਬੁਰੇ ਵਕਤਾਂ ਚੋਂ ਲੰਘ ਕੇ ਵੀ ਗੁਜ਼ਾਰਾ ਕਰ ਲਿਆ ਹੁੰਦਾ, ਅਗਰ ਤੇਰੀ ਮੁਹੱਬਤ ਤੋਂ
ਕੇ ਗੁਜ਼ਾਰਾ ਕਰ।
ਕਿਨਾਰਾ ਕਰ ਲਿਆ ਹੁੰਦਾ।
ਕਿਨਾਰਾ ਕਰ ਲਿਆ। ਬਹੁਤ ਅੱਛਾ।
ਕਿਨਾਰਾ ਕਰ ਲਿਆ ਹੁੰਦਾ,
ਕਿਆ ਬਾਤ,
ਜੇ ਉਹ ਕਿਧਰੇ ਮੁਹੱਬਤ ਦੀ ਨਜ਼ਾਕਤ ਸਮਝਦਾ ਹੁੰਦਾ, ਜੇ ਉਹ ਕਿਧਰੇ ਮੁਹੱਬਤ ਦੀ ਨਜ਼ਾਕਤ ਸਮਝਦਾ ਹੁੰਦਾ, ਅਸਾਂ ਉਸ ਦੇ ਲਈ ਮਰਨਾ
ਵਾਹ। ਨਜ਼ਾਕਤ
ਗਵਾਰਾ ਕਰ।
ਗਵਾਰਾ ਕਰ ਲਿਆ ਹੁੰਦਾ।
ਵਾਹ ਵਾਹ
ਗਵਾਰਾ ਕਰ ਲਿਆ ਹੁੰਦਾ।
ਕਿਆ ਬਾਤ।
ਵਾਹ ਵਾਹ।
ਬਹੁਤ ਖੂਬ।
ਜੇ ਨਜ਼ਰੋਂ ਪਾਰ ਦਿਸ ਪੈਂਦੀ ਤੇਰੀ ਸੂਰਤ ਤਾਂ ਫਿਰ ਮੈਂ ਵੀ,
ਹੂੰ
ਹੂੰ
ਜੇ ਨਜ਼ਰੋਂ ਪਾਰ ਦਿਸ ਪੈਂਦੀ ਤੇਰੀ ਸੂਰਤ ਤਾਂ ਫਿਰ ਮੈਂ ਵੀ ਤੇਰੇ ਮੁਖ ਤੋਂ ਹੀ ਕੁਦਰਤ ਦਾ
ਨਜ਼ਾਰਾ,
ਗੁਜ਼ਾਰਾ ਕਰ ਲਿਆ। ਵਾਹ,
ਨਜ਼ਾਰਾ ਕਰ
ਕਿਆ ਬਾਤ,
ਬਹੁਤ ਅੱਛਾ,
ਲਿਆ
ਕਿਆ ਬਾਤ ਹੈ।
ਬਹੁਤ ਵਧੀਆ।
ਹੁੰਦਾ।
ਬਹੁਤ ਖੂਬ, ਬਹੁਤ
ਤੇਰੇ ਸਭ ਕੌਲ ਨੇ ਝੂਠੇ, ਤੇਰੇ ਸਭ ਕੌਲ ਨੇ ਝੂਠੇ, ਪਤਾ ਹੁੰਦਾ ਜੇ ਕਿਧਰੇ ਤਾਂ,
ਆਹਾ, ਹੂੰ,
ਗੁਜ਼ਾਰਾ,
ਤੇਰੇ ਸਭ ਕੌਲ ਨੇ ਝੂਠੇ, ਪਤਾ ਹੁੰਦਾ ਜੇ ਕਿਧਰੇ ਤਾਂ, ਅਸੀਂ ਤਾ ਉਮਰ ਤਨਹਾਈ ਸਹਾਰਾ ਕਰ
ਕਿਆ ਬਾਤ ਹੈ, ਕਿਆ ਬਾਤ।
ਵਾਹ ਜੀ ਵਾਹ।
ਲਿਆ
ਤਾਉਮਰ
ਅੱਛਾ,
ਹੁੰਦਾ।
ਤਨਹਾਈ, ਕਿਆ ਬਾਤ,
ਔਰ ਆਖਰੀ ਸ਼ੇਰ ਹੈ ਕਿ ਜੇ ਲੱਭਦੀ ਆਸ ਕੋਈ ਸਾਥ ਤੇਰੇ ਦੀ ਤਾਂ ਸਹੁੰ ਤੇਰੀ,
ਜੀ,
ਕਿਆ ਬਾਤ ਹੈ,
ਜੇ ਲੱਭਦੀ ਆਸ ਕੋਈ ਸਾਥ ਤੇਰੇ ਦੀ ਤਾਂ ਸਹੁੰ ਤੇਰੀ, ਅਸਾਂ ਨੇ ਸਫ਼ਰ ਜੀਵਨ ਦਾ ਦੁਬਾਰਾ ਕਰ
ਦੁਬਾਰਾ ਕਰ ਲਿਆ।
ਕਿਆ ਬਾਤ,
ਲਿਆ ਹੁੰਦਾ।
ਬਹੁਤ ਬਹੁਤ
ਬਹੁਤ ਅੱਛਾ,
ਬੁਰੇ ਵਕਤਾਂ ਚੋਂ ਲੰਘ ਕੇ ਵੀ ਗੁਜ਼ਾਰਾ ਕਰ
ਗੁਜ਼ਾਰਾ ਕਰ ਲਿਆ। ਬਹੁਤ ਅੱਛਾ, ਬਹੁਤ।
ਬਹੁਤ
ਲਿਆ ਹੁੰਦਾ।
ਕਿਆ ਬਾਤ ਹੈ,
ਬਹੁਤ
ਵਾਹ
ਬਹੁਤ
ਕਿਆ ਬਾਤ ਹੈ,
ਵਾਹ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ।
ਵਾਹ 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 ਵਾਹ।
ਅੱਜ ਦੇ ਇਸ Kavi Darbar ਵਿੱਚ ਸਾਰੇ ਹੀ ਹਾਜ਼ਰੀ ਭਰਨ ਵਾਲੇ ਕਵੀ ਜਨਾਂ ਦਾ, ਸ਼ਾਇਰਾਂ ਦਾ ਦਿਲੋਂ ਮੁਹੱਬਤ। ਬਹੁਤ ਸ਼ੁਕਰੀਆ Doordarshan ਦੇ ਵਿਹੜੇ 'ਚ ਆਉਣ ਲਈ। Thank you.